ਭਾਰਤ ਭੂਸ਼ਣ ਸ਼ਰਮਾ, ਸੀਨੀਅਰ ਵਾਈਸ ਪ੍ਰਧਾਨ, ਪੰਜਾਬ ਬ੍ਰਾਹਮਣ ਸਭਾ। ਅੱਜ ਇਹ ਛੱਬੀਵਾਂ ਭੰਡਾਰਾ ਅਮਰਨਾਥ ਦੀ ਯਾਤਰਾ ਵਾਸਤੇ ਜਾ ਰਿਹਾ। ਇਹ ਸਾਰਾ ਧਾਰੀਵਾਲ ਦੇ ਸਹਿਯੋਗ ਦੇ ਨਾਲ ਛੱਬੀ ਸਾਲ ਹੋ ਗਏ ਉੱਥੇ ਲੰਗਰ ਚੱਲਦਿਆਂ ਨੂੰ। ਅੱਜ ਇਹ ਜਿਹੜਾ ਸਮਾਨ ਆ, ਇਹ ਬਟਾਲੇ ਜਾਏਗਾ। ਬਟਾਲੇ ਤੋਂ ਬਾਈ ਤਰੀਕ ਨੂੰ ਟਰੱਕਾਂ ਵੱਡਿਆਂ 'ਚ ਪੈਕ ਹੋ ਕੇ ਤੇ ਅਮਰਨਾਥ ਦੀ ਯਾਤਰਾ ਜਾਏਗਾ। ਇੱਥੇ ਹਰ ਸਾਲ ਉੱਥੇ ਦਵਾਈਆਂ ਫ੍ਰੀ ਵੰਡੀਆਂ ਜਾਂਦੀਆਂ ਨੇ, ਰਾਸ਼ਨ ਫ੍ਰੀ, ਉੱਥੇ ਹਰ ਇੱਕ ਦੀ ਸੇਵਾ ਕੀਤੀ ਜਾਂਦੀ ਹੈ। ਉੱਥੇ ਹੋਰ ਵੀ ਕਿਸੇ ਵੀ ਕਿਸਮ ਦੀ ਕੋਈ ਵੀ ਜ਼ਰੂਰਤ ਹੋਵੇ ਤੇ ਉੱਥੇ ਯਾਤਰੀਆਂ ਦੀ ਹਰ ਤਨ ਮਨ ਧਨ ਨਾਲ ਸੇਵਾ ਕੀਤੀ ਜਾਂਦੀ ਹੈ ਜੀ। ਆ ਅਸਰ ਆਟਾ ਵਾ, ਇਹ ਸਭ ਧਾਰੀਵਾਲ ਤੋਂ ਜਾ ਰਿਹਾ। ਹਾਂ, ਜ਼ਰੂਰ। ਇਹ ਰਜੇਸ਼ ਜੀ, ਇਹ ਤੁਹਾਨੂੰ ਮੈਨੂੰ ਛੱਤੀ ਸਾਲ ਹੋ ਗਏ ਉੱਥੇ ਜਾਂਦਿਆਂ ਨੂੰ। ਉੱਥੇ ਜਿੰਨਾ ਵੀ ਉਹ ਕ੍ਰਾਈਮ ਕਰਦੇ ਨੇ ਨਾ, ਉਸ ਹਰ ਸਾਲ ਸੰਗਤ ਵੱਧ ਕੇ ਜਾਂਦੀ ਹੈ ਉੱਥੇ। ਹੁਣ ਵੀ ਜੇ ਉਹਨਾਂ ਨੇ ਕੀਤਾ ਵਾ ਤੇ ਉਹਦੇ ਨਾਲ ਸੰਗਤ ਹੋਰ ਵੱਧ ਕੇ ਜਾਏਗੀ ਉੱਥੇ। ਬਾਕੀ ਇੱਕ ਵਾਰ ਦੀ ਗੱਲ ਆ, ਇਹਨਾਂ ਨੇ ਉੱਥੇ ਕੁਝ ਕੀਤਾ, ਖਰਾਬੀ ਕੀਤੀ, ਭੋਲੇ ਸ਼ੰਕਰ ਨੇ ਐਸਾ ਉੱਥੇ ਫੇਰਿਆ ਕੰਮ ਕਿ ਉਹ ਸ਼੍ਰੀਨਗਰ ਹੀ ਸਾਰਾ ਪਾਣੀ 'ਚ ਡੋਬ ਕੇ ਰੱਖਤਾ। ਅੱਜ ਜਿਹੜੀ ਉੱਥੋਂ ਦੀ ਜਨਤਾ ਵਾ ਨਾ, ਉਹ ਵੀ ਉੱਥੇ ਉਸ ਜਗ੍ਹਾ ਨੂੰ ਬਹੁਤ ਮੰਨਦੀ ਆ। ਪੰਜ- ਵਿਜੇ ਚੋਪੜਾ ਜੀ, ਪੰਜਾਬ ਕੇਸਰੀ ਵਾਲੇ, ਉਹ ਹਰ ਸਾਲ ਛੱਬੀ ਸਾਲ ਹੋ ਗਿਆ ਉਹਨਾਂ ਨੂੰ ਟਰੱਕ ਰਵਾਨਾ ਕਰਦਿਆਂ ਨੂੰ। ਉਹਨਾਂ ਦੀ ਛਤਰ ਛਾਇਆ ਥੱਲੇ ਇਹ ਸਾਰਾ ਕੰਮ ਹੁੰਦਾ ਤੇ ਬਾਕੀ ਸਾਰੇ ਬਟਾਲਾ ਕੀ ਪੂਰੇ ਪੰਜਾਬ ਦੇ ਸਹਿਯੋਗ ਦੇ ਨਾਲ ਲੰਗਰ ਲੱਗਦਾ। ਇਕੱਲੇ ਬੰਦੇ ਦਾ ਕਿਸੇ ਦਾ ਨਹੀਂ, ਸਾਰੇ ਸਮਾਜ ਦਾ ਕੰਮ। ਇਹ ਬਾਲਟਾਲ ਲੱਗਦਾ ਜੀ, ਬਾਲਟਾਲ ਪੰਜਵਾਂ ਭੰਡਾਰਾ ਵਾ ਆਪਣਾ।
ਜਿਹੜੇ ਸ਼ਰਧਾਲੂ
ਛੱਤੀ ਸਾਲ ਹੋ ਗਏ ਸਾਨੂੰ ਜਾਂਦਿਆਂ ਨੂੰ ਤੇ ਉੱਥੇ ਅੱਜ ਤੱਕ ਕਦੀ ਸੰਖਿਆ ਘਟੀ ਨਹੀਂ, ਹਰ ਸਾਲ ਵੱਧਦੀ ਆ। ਤੇ ਜਿਹੜਾ ਵੀ ਭਰਾ ਮੇਰੇ ਨੇ ਜਾਣਾ ਚਾਹੁੰਦਾ, ਜਿਹਨੂੰ ਆਪਣੇ ਕਾਰਡ ਬਣਾਉਣ ਦੀ ਕੋਈ ਦਿੱਕਤ ਆਉਂਦੀ ਆ, ਉਹ ਮੇਰੇ ਕੋਲ ਆ ਜਾਣ, ਮੈਂ ਉਹਦਾ ਕਾਰਡ ਬਣਵਾ ਕੇ ਦਿਆਂਗਾ।
ਆਪਣਾ ਮੋਬਾਈਲ ਨੰਬਰ ਵੀ ਬੋਲ
ਮੇਰਾ ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਇਕਵੰਜਾ ਚੁਹੱਤਰ ਇੱਕ ਸੌ ਨੌਂ। ਜਾਣਾ ਚਾਹੁੰਦਾ ਉਹ ਮੇਰੇ ਨਾਲ ਸੰਪਰਕ ਕਰ ਲੇ, ਮੈਂ ਉਹਦਾ ਕਾਰਡ ਬਣਵਾ ਕੇ ਦਿਆਂਗਾ।
ਹਾਂਜੀ, ਮੇਰਾ ਨਾਮ ਮਾਸਟਰ ਜੋਗਿੰਦਰਪਾਲ ਹੈ ਤੇ ਬਟਾਲੇ ਦੇ ਵਿੱਚੋਂ ਮੈਂ ਚੇਅਰਮੈਨ ਹਾਂ ਇਸ ਸੰਸਥਾ ਦਾ। ਭਾਰਤ ਭੂਸ਼ਣ ਜੀ ਸਾਡੇ ਛੱਬੀ ਸਾਲ ਤੋਂ ਭੰਡਾਰੇ ਦੇ ਨਾਲ ਜੁੜੇ ਦੇ ਆ, ਤਨ ਮਨ ਧਨ ਦੇ ਨਾਲ ਪੂਰੀ ਉੱਥੇ ਲਗਨ ਦੇ ਨਾਲ ਸੇਵਾ ਕਰਦੇ ਆ। ਧਾਰੀਵਾਲ ਤੋਂ ਜਿੰਨਾ ਰਾਸ਼ਨ ਇਕੱਠਾ ਕਰਦੇ ਆ, ਇਹਨਾਂ ਦੇ ਸਹਿਯੋਗ ਦੇ ਨਾਲ ਹੁੰਦਾ ਹੈ। ਅਸੀਂ ਇਹਨਾਂ ਦਾ, ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਲ ਦੇ ਸਾਲ ਹਰ ਸਾਲ ਮੈਨੂੰ ਬੁਲਾਉਂਦੇ ਆ, ਕਹਿੰਦੇ ਮਾਸਟਰ ਜੀ ਆਉਣਗੇ ਤੇ ਭੰਡਾਰਾ ਅਸੀਂ ਦਿਆਂਗੇ, ਇਸ ਨਹੀਂ। ਲੇਕਿਨ ਇਹ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਕੋਈ ਗੱਲ ਨਹੀਂ, ਤੁਸੀਂ ਭੰਡਾਰਾ ਭੇਜੋ। ਕਹਿੰਦੇ ਨਹੀਂ, ਤੁਸੀਂ ਜ਼ਰੂਰ ਆਓ। ਬਾਕੀ ਇਹ ਹੈ ਕਿ ਮੈਂ ਸਾਰੇ ਧਾਰੀਵਾਲ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹ ਛੱਬੀ ਸਾਲ ਤੋਂ ਦਿਨ ਪੇ ਦਿਨ ਤ- ਭੰਡਾਰਾ ਵੱਧਦਾ ਹੀ ਜਾਂਦਾ ਹੈ, ਦਿਨ ਪੇ ਦਿਨ ਰਾਸ਼ਨ ਇਹਨਾਂ ਦਾ ਵੱਧਦਾ ਹੀ ਜਾਂਦਾ ਹੈ। ਅਸੀਂ ਮਹਾਦੇਵ ਸੇਵਾ ਸੰਮਤੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਬਾਲਟਾਲ ਦੇ ਵਿੱਚ ਲੰਗਰ ਲਾਉਂਦੇ ਹਾਂ ਤੇ ਉੱਥੇ ਹੀ ਇਹ ਜੁੜੇ ਦੇ ਆ। ਉੱਥੇ ਹਰ ਤਰ੍ਹਾਂ ਦੀ ਸੁਵਿਧਾ ਹੈਗੀ ਹੈ, ਕਿਸੇ ਵੀ ਤਰ੍ਹਾਂ ਦੇ। ਅਸੀਂ ਯਾਤਰੀਆਂ ਨੂੰ ਕਹਿੰਦੇ, ਤੁਸੀਂ ਉੱਥੇ ਆਓ, ਬਾਕੀ ਸਾਡੀ ਜ਼ਿੰਮੇਵਾਰੀ ਜੋ ਵੀ ਹੋਏ। ਬੈਰ ਗਈ ਗੱਲ ਗੱਲ ਜਿਹੜੀ ਅਹ ਦੂਸਰੇ ਪਹਿਲਗਾਮ ਵਾਲੀ, ਪਹਿਲਗਾਮ ਨਾਲੋਂ ਅੱਗੇ ਨਾਲੋਂ ਸੰਗਤ ਬਹੁਤ ਜ਼ਿਆਦਾ ਜਾਏਗੀ ਤੇ ਭੰਡਾਰਾ ਵਧੇਗਾ। ਸਾਰੀ ਸੰਗਤ ਦਾ ਬੜਾ ਸੁਭਾਅ ਹੈ, ਸਾਨੂੰ ਪੁੱਛਦੇ ਆ, ਕਹਿੰਦੇ ਐਤਕੀ ਕੁਝ ਵੀ ਨਹੀਂ। ਕਹਿੰਦੀ ਕਿ ਗੌਰਮੈਂਟ ਦਾ ਪ੍ਰਬੰਧ ਬਹੁਤ ਜ਼ਿਆਦਾ ਹੈਗਾ, ਲੇਕਿਨ ਉੱਥੇ ਚਿੜੀ ਤੱਕ ਨਹੀਂ ਫੜਕਦੀ। ਜਿੰਨਾ ਵੀ ਅ- ਸਾਡੇ ਪੰਦਰਾਂ ਤ- ਤਰੀਕ ਨੂੰ ਦੋ ਟਰੱਕ ਗਏ ਸੀ ਤੇ ਹੁਣ ਬਾਈ ਤਰੀਕ ਨੂੰ ਸ਼੍ਰੀ ਵਿਜੇ ਚੋਪੜਾ ਜੀ ਨੇ ਉੱਥੇ ਦੋ ਟਰੱਕ ਸਾਡੇ ਭੇਜਣੇ ਆ ਰਾਸ਼ਨ ਦੇ। ਉਹ ਸਾਰਾ ਮਾਲ ਇਕੱਠਾ ਹੋ ਗਿਆ ਨਾ, ਅਸੀਂ ਉੱਥੇ ਲੈ ਕੇ ਜਾਵਾਂਗੇ ਬੜੇ ਆਰਾਮ ਨਾਲ। ਹਾਂਜੀ, ਭਗਵਾਨ ਕੀ ਜੈ।
नई और ताज़ी खबरें देखने के लिए PUNJAB TWENTY FOUR OUR को सब्सक्राइब कर लीजिए।